ਪਿੰਡ ਮਾਡਲ ਟਾਊਨ ਤੋਂ ਲਾਪਤਾ ਹੋਏ ਵਿਅਕਤੀ ਦੀ ਲਾਸ਼ ਹੋਈ ਬਰਾਮਦ। ਬੀਤੇ ਐਤਵਾਰ ਸ਼ਾਮ 6 ਵਜੇ ਤੋਂ ਬਾਅਦ ਪਿੰਡ ਮਾਡਲ ਟਾਊਨ ਤੋਂ ਲਾਪਤਾ ਹੋਏ 45 ਸਾਲਾ ਵਿਅਕਤੀ ਦੀ ਪਿੰਡ ਮਾਡਲ ਟਾਊਨ ਦੇ ਹੀ ਇੱਕ ਖਾਲੀ ਪਏ ਪਲਾਟ ਚੋਂ ਲਾਸ਼ ਬਰਾਮਦ ਹੋਈ ਹੈ। ਦਰਅਸਲ ਪਲੰਬਰ ਦਾ ਕੰਮ ਕਰਦਾ ਸੁਰਜੀਤ ਉਰਫ ਸੀਤਾ ਪੁੱਤਰ ਬੱਚਨ 21 ਜੁਲਾਈ ਦਿਨ ਐਤਵਾਰ ਸ਼ਾਮ ਤੋਂ ਕਿਧਰੇ ਲਾਪਤਾ ਹੋ ਗਿਆ ਸੀ। ਇੱਧਰ ਉੱਧਰ ਭਾਲ ਕਰਨ ਤੇ ਵੀ ਉਸ ਦਾ ਕਿਧਰੇ ਕੋਈ ਪਤਾ ਨਹੀਂ ਲੱਗਾ, ਪਰੰਤੂ ਅੱਜ ਸਵੇਰੇ 8:30 ਵਜੇ ਲਾਸ਼ ਤੋਂ ਆ ਰਹੀ ਭੈੜੀ ਬਦਬੂ ਨੇ ਸਥਾਨਕ ਲੋਕਾਂ ਦਾ ਧਿਆਨ ਆਪਣੇ ਵੱਲ ਖਿੱਚਿਆ ਤੇ ਕੀ ਵੇਖਿਆ ਕਿ ਨਡਾਲਾ ਭੁਲੱਥ ਰੋਡ ਤੇ ਮਾਡਲ ਟਾਊਨ ਅੱਡੇ ਤੇ ਕਬਾੜੀਏ ਦੀ ਦੁਕਾਨ ਦੇ ਨਾਲ ਲੱਗਦੇ ਖਾਲੀ ਪਲਾਟ ਵਿੱਚ ਮੂਧੇ ਮੂੰਹ ਗਲੀ ਸੜੀ ਹਾਲਤ ਵਿੱਚ ਉਸ ਦੀ ਲਾਸ਼ ਪਈ ਸੀ ਅਤੇ ਲਾਸ਼ ਦੇ ਵਿੱਚ ਕੀੜੇ ਚੱਲ ਰਹੇ ਸਨ, ਜਿਸ ਦੀ ਪਛਾਣ ਉਕਤ ਲਾਪਤਾ ਹੋਏ ਵਿਅਕਤੀ ਦੇ ਪਰਿਵਾਰਕ ਮੈਂਬਰਾਂ ਨੇ ਉਸ ਦੇ ਕੱਪੜਿਆਂ ਤੇ ਚੱਪਲਾਂ ਤੋਂ ਕੀਤੀ। ਇਸ ਦੌਰਾਨ ਪਿੰਡ ਮਾਡਲ ਟਾਊਨ ਦੇ ਸਰਪੰਚ ਤੇ ਪਤੀ ਪ੍ਰਮੋਦ ਸ਼ਰਮਾ ਨੇ ਪੁਲਿਸ ਨੂੰ ਸੂਚਿਤ ਕੀਤਾ। ਇਸ ਦੌਰਾਨ ਥਾਣਾ ਮੁਖੀ ਭੁਲੱਥ ਬਲਜਿੰਦਰ ਸਿੰਘ ਪੁਲਿਸ ਪਾਰਟੀ ਸਣੇ ਮੌਕੇ ਤੇ ਪੁੱਜੇ ਤੇ ਲਾਸ਼ ਨੂੰ ਕਬਜ਼ੇ 'ਚ ਲਿਆ। ਪੁਲਿਸ ਨੇ ਮ੍ਰਿਤਕ ਸੁਰਜੀਤ ਦੀ ਪਤਨੀ ਪ੍ਰੀਤੀ ਦੇ ਬਿਆਨਾਂ ਦੇ ਆਧਾਰ ਤੇ 174 ਦੀ ਕਾਰਵਾਈ ਕਰਦਿਆਂ ਲਾਸ਼ ਦਾ ਪੋਸਟਮਾਰਟਮ ਕਰਵਾ ਕੇ ਜਿਹੜੀ ਆ ਉਹ ਵਾਰਸਾਂ ਦੇ ਹਵਾਲੇ ਕਰ ਦਿੱਤੀ ਹੈ।